ਜਦੋਂ ਨਾ ਛੇਵੇਂ ਪਾਤਸ਼ਾਹ ਨੇ ਬੀਬੀ ਵੀਰੋ ਜੀ ਨੂੰ ਵਿਦਾ ਕੀਤਾ ਨਾ ਵਿਆਹ ਦੇ ਸਮੇਂ, ਤੇ ਸਤਿਗੁਰਾਂ ਨੇ ਬੜੇ ਸੋਹਣੇ ਪਿਆਰੇ ਬਚਨ ਕਹੇ, ਜੋ ਹਰੇਕ ਪਿਤਾ ਨੂੰ ਆਪਣੀ ਧੀ ਨੂੰ ਕਹਿਣਾ ਚਾਹੀਦਾ। ਸਤਿਗੁਰੂ ਜੀ ਨੇ ਬਚਨ ਕੀਤੇ ਕਿ ਪੁੱਤਰੀ, ਤੁਹਾਨੂੰ ਅਸੀਂ ਦਾਜ ਤੇ ਦੇ ਦਿੰਦੇ, ਪਰ ਉਹ ਦਾਜ ਐਸਾ ਹੈ ਦੁਨਿਆਵੀ ਦਾਜ ਜਿਹੜਾ ਹੋਰ ਦਸ ਸਾਲ, ਵੀਹ ਸਾਲ, ਪੰਦਰਾਂ ਸਾਲ ਨੂੰ ਖਤਮ ਹੋ ਜਾਣਾ ਹੈ। ਤੁਹਾਨੂੰ ਜਿਹੜਾ ਅਸੀਂ ਦਾਜ ਦੇਣ ਲੱਗੇ ਆ ਨਾ, ਜੋ ਅਸੀਂ ਤੁਹਾਨੂੰ ਦਾਜ ਦੇਣਾ ਹੈ, ਉਹ ਦਾਜ ਤੁਹਾਡੇ ਨਾਲ ਲੋਕ ਦੇ ਵਿੱਚ ਵੀ ਨਿਭਣਾ ਹੈ ਤੇ ਤੁਹਾਡੇ ਨਾਲ ਪਰਲੋਕ ਦੇ ਵਿੱਚ ਵੀ ਨਿਭਣਾ ਹੈ। ਤੇ ਉਸ ਧੀ ਨੇ ਨਾ ਸਤਿਗੁਰਾਂ ਦੇ ਚਰਨਾਂ ਵਿੱਚ ਨਮਸਕਾਰ ਕੀਤੀ, ਸਤਿਗੁਰੂ ਜੀ ਜੋ ਤੁਸੀਂ ਦਓਗੇ ਸਾਨੂੰ ਪ੍ਰਵਾਨ ਹੈ। ਤੇ ਸਤਿਗੁਰਾਂ ਨੇ ਦਾਜ ਪਤਾ ਕੀ ਦਿੱਤਾ? ਪਹਿਲਾ ਬਚਨ ਸਤਿਗੁਰਾਂ ਨੇ ਕੀਤਾ ਕਿ ਅੰਮ੍ਰਿਤ ਵੇਲਾ ਨਹੀਂ ਜੇ ਛੱਡਣਾ, ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਨੂੰ ਯਾਦ ਕਰਨਾ ਹੈ। ਦੂਸਰਾ, ਨਾਮ ਬਾਣੀ ਦਾ ਅਭਿਆਸ ਨਹੀਂ ਜੇ ਛੱਡਣਾ। ਸਿੱਖਿਆ ਦੇ ਰਹੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਬੀਬੀ ਵੀਰੋ ਜੀ ਨੂੰ, ਜਦੋਂ ਉਸ ਸਮੇਂ ਉਹਨਾਂ ਨੂੰ ਵਿਆਹ ਕੇ ਤੋਰਿਆ ਜਾ ਰਿਹਾ, ਜਦੋਂ ਡੋਲੀ ਤੋਰੀ ਜਾ ਰਹੀ ਹੈ, ਉਸ ਸਮੇਂ ਸਤਿਗੁਰੂ ਜੀ ਸਿੱਖਿਆ ਦੇ ਰਹੇ ਨੇ ਕਿ ਪਹਿਲੀ ਗੱਲ ਹੈ ਅੰਮ੍ਰਿਤ ਵੇਲਾ ਨਹੀਂ ਜੇ ਛੱਡਣਾ, ਦੂਜਾ ਨਾਮ ਬਾਣੀ ਦਾ ਅਭਿਆਸ ਨਹੀਂ ਛੱਡਣਾ, ਤੀਜਾ ਪਤਨੀ ਪਤੀ ਦੇ ਕਹੇ ਹੋਏ ਬੋਲਾਂ ਨੂੰ ਨਹੀਂ ਜੇ ਟਾਲਣਾ, ਪਤੀ ਨੇ ਜੋ ਕਹਿ ਦਿੱਤਾ ਉਹਨੂੰ ਮੰਨਣਾ ਹੈ, ਸੱਤ ਕਰਕੇ ਮੰਨਣਾ ਹੈ। ਸਤਿਗੁਰਾਂ ਚੌਥੇ ਨੰਬਰ ਤੇ ਕਿਹਾ ਕਿ ਸਾਰੇ ਪਰਿਵਾਰ ਦਾ ਸਤਿਕਾਰ ਕਰਨਾ ਹੈ। ਇਹ ਹੈ ਸਿੱਖਿਆ ਕਿ ਅੰਮ੍ਰਿਤ ਵੇਲਾ ਸਾਂਭਣਾ ਹੈ, ਨਾਮ ਬਾਣੀ ਦਾ ਅਭਿਆਸ ਕਰਨਾ ਹੈ, ਪਤੀ ਦੇ ਬੋਲ ਨੂੰ ਨਹੀਂ ਜੇ ਟਾਲਣਾ। ਜੇਕਰ ਪਤੀ ਨੇ ਕਹਿ ਦਿੱਤਾ ਕਿ ਇਹ ਕਾਰਜ ਇਦਾਂ ਹੋਵੇਗਾ ਤੇ ਸੱਤ ਬਚਨ ਕਹਿ ਕੇ ਮੰਨਣਾ ਹੈ, ਭਾਵ ਉਹ ਧਰਮ ਪਤੀ ਹੈ ਤੇ ਉਹਦਾ ਧਰਮ ਸਮਝ ਕੇ ਸਤਿਕਾਰ ਕਰਨਾ ਹੈ। ਤੇ ਚੌਥੇ ਨੰਬਰ ਤੇ ਪਰਿਵਾਰ ਦਾ ਸਤਿਕਾਰ ਕਰਨਾ ਹੈ। ਤੇ ਭਾਈ ਗੁਰਦਾਸ ਜੀ ਬੜਾ ਸੋਹਣਾ ਬਚਨ ਕਰਦੇ ਨੇ, ਕਹਿੰਦੇ ਕਿ ਵੇਖੋ ਪੁੱਤਰੀ ਹੁੰਦੀ ਹੈ ਜਦੋਂ ਸੌ ਪੇਕੇ ਘਰ ਦੇ ਵਿੱਚ ਰਹਿੰਦੀ ਹੈ, ਉਹਨੂੰ ਕੋਈ ਰੋਕ ਟੋਕ ਨਹੀਂ ਜੇ ਹੁੰਦੀ। ਪਰਿਵਾਰ ਜੇਕਰ ਕੋਈ ਊਣਤਾਈ ਵੀ ਕਰਦੀ ਹੈ, ਭਾਵ ਲੇਟ ਉੱਠਣਾ ਜਾਂ ਕੰਮਕਾਰ ਵਿੱਚ ਊਣਤਾਈ ਕਰਨੀ, ਤੇ ਪਰਿਵਾਰ ਕਹਿ ਕੇ ਟਾਲ ਦਿੰਦਾ ਹੈ ਕੋਈ ਨਹੀਂ, ਹਾਲੇ ਬੱਚੀ ਹੈ, ਸਮਝ ਜਾਵੇਗੀ। ਪਰ ਭਾਈ ਗੁਰਦਾਸ ਸਾਹਿਬ ਜੀ ਬਚਨ ਕਰਦੇ ਨੇ ਕਿ ਵੇਖੋ ਇਹ ਸੁਭਾਅ ਪੇਕੇ ਘਰ ਦੇ ਵਿੱਚ ਪ੍ਰਵਾਨ ਹੋ ਜਾਂਦਾ ਹੈ, ਪਰ ਜਦੋਂ ਸਹੁਰੇ ਘਰ ਦੇ ਵਿੱਚ ਜਾਈਦਾ ਹੈ ਨਾ, ਉੱਥੇ ਇਹ ਗੱਲਾਂ ਨਹੀਂ ਜੇ ਵੇਖੀਆਂ ਜਾਂਦੀਆਂ, ਉੱਥੇ ਗੁਣ ਵੇਖੇ ਜਾਂਦੇ ਨੇ ਕਿ ਪਿੱਛੋਂ ਕੀ ਸਿੱਖ ਕੇ ਆਏ ਨੇ, ਗੁਣਾਂ ਨੂੰ ਵੇਖਿਆ ਜਾਂਦਾ ਹੈ। ਕਹਿੰਦੇ ਕੁਆਰੀ ਕੰਨਿਆ ਨੂੰ ਲਾਡ ਕੀਤਾ ਜਾਂਦਾ ਹੈ, ਦੁਲਾਰ ਕੀਤਾ ਜਾਂਦਾ ਹੈ, ਪਰ ਜਦੋਂ ਸਹੁਰੇ ਘਰ ਦੇ ਵਿੱਚ ਜਾਂਦੀ ਹੈ ਨਾ, ਉਦੋਂ ਉਹ ਲਾਡ ਦੁਲਾਰ ਨਹੀਂ, ਉਹਦੇ ਗੁਣ ਵੇਖੇ ਜਾਂਦੇ ਨੇ ਕਿ ਪਿਛਲੇ ਘਰ ਤੋਂ ਕੀ ਸਿੱਖ ਕੇ ਆਏ ਨੇ।